ਆਓ ਬੋਦੀ ਜੀ ਪੰਜਾਬ ਦੀ ਸਪੈਸ਼ਲ ਪੈਕਸ ਪੰਜਾਬ ਨੇ ਬਹੁਤ ਜੰਗਾਂ ਲੜੀਆਂ ਇਹ ਦੇਸ਼ ਵਾਸਤੇ ਹੁਣ ਪੰਜਾਬ ਨੂੰ ਲੋੜ ਆ ਮਦਦ ਚਾਓ ਸਾਰੇ ਜਾਨੇ ਜਿੱਦਾਂ ਸਾਡੇ ਮੰਤਰੀ ਐਮ ਐਲ ਏ ਲੱਗੇ ਆ ਤੁਸੀਂ ਵੀ ਆਓ ਤੇ ਪੰਜਾਬ ਨੂੰ ਸਪੈਸ਼ਲ ਪੈਕੇਜ ਦੇ ਕੇ ਪੰਜਾਬ ਦੀ ਵਾਹ ਫੜੋ ਮੇਰੀ ਬੇਨਤੀ ਹੈ ਕਿ ਹਰਿਆਣਾ ਤੇ ਵਾਸਤਾ ਦੀਆਂ ਸਰਕਾਰਾਂ ਨੂੰ ਖਾਸ ਤੌਰ ਤੇ ਜਦੋਂ ਔਖਾ ਟਾਈਮ ਹੁੰਦਾ ਜਦੋਂ ਗਰਮੀ ਆਉਂਦੀ ਹੈ ਜਦੋਂ ਉਹਨਾਂ ਨੂੰ ਪਾਣੀ ਦੀ ਲੋੜ ਪੈਂਦੀ ਹੈ ਉਦੋਂ ਸਾਡਾ ਪਾਣੀ ਚੋਰੀ ਵੀ ਕਰਦੇ ਆ ਉਦੋਂ ਸਾਡੇ ਨਾਲ ੱਤਕਾ ਵੀ ਕਰਦੇ ਆ ਸਾਨੂੰ ਕੋਟ ਖੇਦਿਆਂ ਜੀ ਵੀ ਖੜਦੇ ਆ ਮੇਰੀ ਉਹਨਾਂ ਨੂੰ ਬੇਨਤੀ ਹੈ ਅੱਜ ਪੰਜਾਬ ਦੇ ਉੱਤੇ ਭੀੜ ਬਣੀ ਆ ਪੰਜਾਬ ਦੇ ਵਿੱਚ ਪਾਣੀ ਨੇ ਤਬਾਈ ਮਚਾਈ ਆ ਪੰਜਾਬ ਦੇ ਤਿੰਨਾਂ ਤੋਂ ਜਾਵਾਂ ਨੇ ਬਹੁਤ ਨੁਕਸਾਨ ਜਿਹੜਾ ਹੋ ਰਿਹਾ ਸੋ ਮੈਂ ਮੈਂ ਅੱਜ ਇਹਨਾਂ ਦੋਵਾਂ ਸਰਕਾਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਉਹ ਪੰਜਾਬ ਦੀ ਮਦਦ ਕਰੋ ਔਖਾ ਟਾਈਮ ਆ ਪੰਜਾਬ ਦੀ ਮਦਦ ਕਰਨਾ ਤੁਹਾਡਾ ਫਰਜ਼ ਬਣਦਾ ਅੱਜ ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਵਿੱਚ ਮੇਰੇ ਪੰਜਾਬ ਵਿੱਚ ਦਰਿਆਵਾਂ ਚਾਹੇ ਪਾਣੀ ਨੇ ਬਹੁਤ تباہੀ ਮਚਾਈ ਹੋਈ ਹੈ ਮੈਂ ਅੱਜ ਇੱਕ ਚੰਡੀਗੜ੍ਹ ਮੀਟਿੰਗ ਦੇ ਵਿੱਚ ਆਇਆ ਸੀਗਾ ਮੈਂ ਵਾਪਸ ਜਾ ਰਿਹਾ ਸੀਗਾ ਤੇ ਮੈਂ ਸਤਲੁਜ ਦਰਿਆ ਦੇ ਉੱਤੇ ਖੜਾ ਰੋਪੜ ਜਿੱਥੋਂ ਪਾਣੀ ਪਤਾ ਨਹੀਂ ਕਿੰਨੀਆਂ ਸਪੀਡਾਂ ਦੇ ਪਾਣੀ ਜਾ ਰਿਹਾ ਪਤਾ ਅੱਜ ਹੀ ਹਵਾਵੀ ਦੇ ਵਿੱਚ ਵੀ ਪਾਣੀ ਬਹੁਤ ਆਇਆ ਬਿਆਸ ਦੇ ਵਿੱਚ ਵੀ ਪਾਣੀ ਬਹੁਤ ਆਇਆ ਮੇਰੀ ਬੇਨਤੀ ਹੈ ਕਿ ਹਰਿਆਣਾ ਅਤੇ ਵਾਸਤਾਂ ਦੀਆਂ ਸਰਕਾਰਾਂ ਨੂੰ ਖਾਸ ਤੌਰ ਤੇ ਜਦੋਂ ਔਖਾ ਟਾਈਮ ਹੁੰਦਾ ਜਦੋਂ ਗਰਮੀ ਆਉਂਦੀ ਹੈ ਜਦੋਂ ਉਹਨਾਂ ਨੂੰ ਪਾਣੀ ਦੀ ਲੋੜ ਪੈਂਦੀ ਹੈ ਉਦੋਂ ਸਾਡਾ ਪਾਣੀ ਚੋਰੀ ਵੀ ਕਰਦੇ ਆ ਉਦੋਂ ਸਾਡੇ ਨਾਲ ੱਤਕਾ ਵੀ ਕਰਦੇ ਆ ਸਾਨੂੰ ਕੋਟ ਖੇਦਿਆਂ ਜਿਵੇਂ ਖੜਦੇ ਆ ਮੇਰੀ ਉਹਨਾਂ ਨੂੰ ਬੇਨਤੀ ਹੈ ਅੱਜ ਪੰਜਾਬ ਦੇ ਉੱਤੇ ਭੀੜ ਬਣੀ ਹੈ ਪੰਜਾਬ ਦੇ ਵਿੱਚ ਪਾਣੀ ਨੇ ਤਬਾਈ ਬਚਾਈ ਹੈ ਪੰਜਾਬ ਦੇ ਤਿੰਨਾਂ ਜ਼ਿਲ੍ਹਿਆਂ ਦੇ ਬਹੁਤ ਨੁਕਸਾਨ ਜਿਹੜਾ ਹੋ ਰਿਹਾ ਸੋ ਮੈਂ ਮੈਂ ਅੱਜ ਇਹਨਾਂ ਦੋਵਾਂ ਸਰਕਾਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਓ ਪੰਜਾਬ ਦੀ ਮਦਦ ਕਰੋ ਔਖਾ ਟਾਈਮ ਪੰਜਾਬ ਦੀ ਮਦਦ ਕਰਨਾ ਤੁਹਾਡਾ ਫਰਜ਼ ਬਣਦਾ। ਕੇਂਦਰ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਪੰਜਾਬ ਲਈ ਇੱਕ ਸਪੈਸ਼ਲ ਜਿਹੜਾ ਵਿਸ਼ੇਸ਼ ਪੈਕੇਜ ਜਿਹੜਾ ਉਹ ਜਾਰੀ ਕਰੇ। ਸਾਡੇ ਮਾਨਯੋਗ ਮੁੱਖ ਮੰਤਰੀ ਨੇ ਪੰਜਾਬ ਦੇ ਸਾਰੇ ਮੰਤਰੀਆਂ, ਐਮਐਲਏ ਦੀ ਡਿਊਟੀ ਲਈ ਹੈ। ਅਸੀਂ ਸਾਡੇ ਹੜ੍ਹਾਂ ਚ ਮੇਰਾ ਆਪਣਾ ਹਲਕਾ ਜਿਹੜਾ ਅਜਨਾਲਾ ਅਵਾਵੀ ਦਰਿਆ ਦੇ ਕੰਢੇ ਤੇ ਹੈ। ਅੱਜ ਅਵਾਵੀ ਦਰਿਆ ਦੇ ਵਿੱਚ 5 ਲੱਖ ਕਿਊਸਿਕ ਤੋਂ ਉੱਪਰ ਪਾਣੀ ਜਿਹੜਾ ਆਇਆ। ਉਹਦਾ ਜਦੋਂ 88 ਦੇ ਚੜ ਆਏ ਸੀਗੇ ਉਦੋਂ ਇੰਨਾ ਪਾਣੀ ਆਇਆ ਸੀਗਾ ਅੱਜ ਉੱਥੇ ਵੀ ਬਹੁਤ ਪਾਣੀ ਆ ਮੈਂ ਹੁਣੇ ਹੀ ਆਪਣੇ ਅਫਸਰਾਂ ਨੂੰ ਕਹਿ ਕੇ ਜੀਸੀਬੀ ਵਗੈਰਾ ਮੇਰਾ ਬੇਟਾ ਤੇ ਮੇਰੀ ਬੇਟੀ ਅਫਸਰਾਂ ਦੇ ਨਾਲ ਐਸਐਸਪੀ, ਐਡੀਸੀ, ਐਸਟੀਐਮ, ਤਹਿਸੀਲਦਾਰ, ਵੀਡੀਓ ਸਭ ਅਫਸਰ ਜਿਹੜੇ ਆ ਉਹ ਰਾਵੀ ਦਰਿਆ ਦੇ ਕੰਢੇ ਦੇ ਉੱਤੇ ਨੇ ਸ਼ਾਹਪੁਰ ਕੰਢੇ ਦੇ ਉੱਤੇ ਇਸ ਵੇਲੇ ਸਾਰੇ ਹੀ ਪ੍ਰਬੰਧ ਕਰ ਰਹੇ ਮੈਂ ਵੀ ਸਿੱਧਾ ਇੱਥੋਂ ਜਿਹੜਾ ਉਹ ਰਾਵੀ ਦਰਿਆ ਦੇ ਕੰਢੇ ਤੋਂ ਹੀ ਜਾ ਰਿਹਾ ਮੈਂ ਪਿਛਲੇ ਕਈ ਦਿਨਾਂ ਤੋਂ ਆਪਣੇ ਰਾਵੀ ਦੇ ਕੰਢੇ ਤੇ ਅੱਜ ਹੀ ਸਵੇਰੇ ਆਇਆ ਸੀਗਾ ਇੱਕ ਮੀਟਿੰਗ ਸੀਗੀ ਉਹ ਮੀਟਿੰਗ ਕਰਕੇ ਮੈਂ ਵਾਪਸ ਜਾ ਰਿਹਾ ਔਰ ਮੈਂ ਮੇਰੀ ਕੱਲ ਬੰਗਲੌਰ ਦੇ ਵਿੱਚ ਮੀਟਿੰਗ ਸੀਗੀ 7 ਦਿਨਾਂ ਵਾਸਤੇ ਸਾਡੀ ਲੋਕ ਨਿਖਾ ਕਮੇਟੀ ਜਿਹੜੀ ਆ ਉਹਦੀ ਮੀਟਿੰਗ ਸਾਡੇ ਐਮ ਐਲ ਏ ਸਾਹਿਬਾਨ ਜਿਹੜੇ ਬੰਗਲੌਰ ਜਾਦੇ ਸੀਗੇ ਪਰ ਮੈਂ ਆਪਣੀ ਉਹ ਮੀਟਿੰਗ ਵੀ ਕੈਨਸਲ ਕਰਤੀ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਆਪਣੇ ਲੋਕਾਂ ਨੂੰ ਛੱਡ ਕੇ ਨਹੀਂ ਜਾ ਸਕਦਾ ਕਿਉਂਕਿ ਖੜਾਂ ਦੀ ਤਬਾਈ ਮੈਨੂੰ ਚਿੰਤਾ ਵੱਡ-ਵੱਡ ਖਾਦੀ ਹੈ ਕਿ ਮੇਰੇ ਨਾਲੇ ਹਲਕੇ ਦੇ ਲੋਕ ਵੀ ਪਾਣੀ ਦੀ ਕਰੋਪੀ ਦਾ ਸ਼ਿਕਾਰ ਨਾ ਹੋ ਜਾਣ ਸਾਡੇ ਲੱਖਾਂ ਅਜਾਦਾ ਇਕੜ ਜਿਹੜੀ ਜ਼ਮੀਨ ਹੈ ਉੱਥੇ ਉਹ ਖਰਾਬ ਹੋ ਗਈ ਜਿਹੜੀ ਦਾਬਿਤ ਦਰਿਆ ਆ ਨੇ ਸਾਡੀਆਂ ਫਸਲਾਂ ਜਿਹੜੀਆਂ ਖਰਾਬ ਕਰਦੀਆਂ ਸੋ ਮੈਂ ਇੱਕ ਵਾਰ ਫਿਰ ਹਰਿਆਣਾ ਤੇ ਰਵਾਸਤਾਨ ਤੇ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਔਖੇ ਟਾਈਮ ਤੇ ਸਾਨੂੰ ਦਬਾਉਂਦੇ ਹੋ ਔਖੇ ਟਾਈਮ ਤੇ ਸਾਨੂੰ ਕੋਟ ਚ ਚਾਹਦੀਆਂ ਚ ਖੜਦੇ ਹੋ ਸਾਡੇ ਕੋ ਪਾਣੀ ਧੱਕੇ ਦਾ ਲੈਂਦੇ ਹੋ ਚੋਰੀ ਕਰਦੇ ਹੋ ਅੱਜ ਮੌਕਾ ਦੇ ਆਓ ਸਾਡੀ ਬਾਹ ਫੜੋ ਦੇਖੋ ਕਿਦਾਂ ਪਾਣੀ ਜਾ ਰਿਹਾ ਤੇ ਸਾਡਾ ਪੰਜਾਬ ਦੀ ਤਬਾਈ ਲਈ ਜਾ ਰਿਹਾ ਸਾਤੋਂ ਦਰਿਆ ਦਾ ਇੰਨਾ ਪਾਣੀ ਆ ਵੀ ਕੋਈ ਗੱਲ ਨਹੀਂ ਕਰਨ ਦਾ ਇਹ ਤੇ ਤਰ੍ਹਾਂ ਬਿਆਸ ਇਸੇ ਤਰ੍ਹਾਂ ਜਿਹੜਾ ਵਾਦੀ ਪਿੰਨੇ ਤਰਿਆਂ ਮਾਦਾ ਪਾਣੀ ਬਹੁਤ ਆ ਰਿਹਾ ਸੋ ਮੇਰੀ ਸਭ ਨੂੰ ਬੇਨਤੀ ਹੈ ਕਿ ਉਹ ਪੰਜਾਬ ਦੀ ਵਾਹ ਫੜੋ ਵਕਤ ਆ ਗਿਆ ਇੱਧਰ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਦਾ ਘਰ ਹੈ ਸ੍ਰੀ ਅਨੰਦਪੁਰ ਸਾਹਿਬ ਮੇਰੇ ਪਿਤਾ ਦਾ ਘਰ ਹੈ ਮੈਂ ਆਪਣੇ ਪਿਤਾ ਦੇ ਚਰਨਾਂ 'ਚ ਵੀ ਬੇਨਤੀ ਕਰਦਾ ਹਾਂ ਗੁਰੂ ਗੋਬਿੰਦ ਸਿੰਘ ਜੀ ਦੇ ਕਿ ਮੇਰੇ ਪਿਤਾ ਕਿਰਪਾ ਕਰ ਕਿਸਾਨਾਂ ਨੂੰ ਬਚਾ ਕੇ ਵਾਕ ਸਾਡੀ ਕਿਸਾਨੀ ਤਬਾਹ ਹੋ ਚੱਲੀ ਅਗਲੇ ਪਾਸੇ ਸਾਡੀਆਂ ਫਸਲਾਂ ਬਹੁਤ ਬੁਰੀ ਹਾਲ ਹੋ ਰਹੀ ਹੈ ਸਾਡੇ ਘਰ-ਬਾੜ ਦੇ ਟੱਟ ਹੋਏ ਆ ਤੂੰ ਵੀ ਕਿਰਪਾ ਕਰ ਸਾਡੇ ਤੇ ਸਾਨੂੰ ਬਲ ਬਲ ਕੇ ਸੀਏ ਸਾਰਾਂ ਦੀ ਕੋਪੀ ਦੇ ਵਿਰੁੱਧ ਜੰਗ ਲੜ ਸਕੀਏ ਹਰਾਂ ਦੀ ਕੋਪੀ ਦਾ ਜਿਹੜਾ ਟੱਕਰ ਦਾ ਕਰ ਸਕੀਏ ਤਾਂ ਆਪਣੇ ਲੋਕਾਂ ਦੀ ਸੁਰੱਖਿਆ ਕਰ ਸਕੀਏ ਮੈਂ ਇਹੀ ਬੇਨਤੀਆ ਕਰਨੀ ਚਾਹੁੰਦਾ ਸੀਗਾ ਫਿਰ ਜਾਂਦਾ ਜਾਂਦਾ ਮੈਂ ਕਹੂੰਗਾ ਹਰਿਆਣੇ ਵਾਲਿਓ ਆਓ ਰਾਜਸਥਾਨ ਵਾਲਿਓ ਆਓ ਪੰਜਾਬ ਦੀ ਮਦਦ ਕਰੋ ਆਓ ਮੋਦੀ ਜੀ ਪੰਜਾਬ ਦੀ ਸਪੈਸ਼ਲ ਪੈਗਸ ਪੰਜਾਬ ਨੇ ਬਹੁਤ ਜੰਗਾਂ ਲੜੀਆਂ ਐ ਦੇਸ਼ ਵਾਸਤੇ ਹੁਣ ਪੰਜਾਬ ਨੂੰ ਲੋੜ ਆ ਬਗਾਨ ਚਾਓ ਸਾਰੇ ਜਾਨੇ ਜਿੱਦਾਂ ਸਾਡੇ ਮੰਤੂਈ ਐਮਐਲਏ ਲੱਗੇ ਆ ਤੁਸੀਂ ਵੀ ਆਓ ਤੇ ਪੰਜਾਬ ਨੂੰ ਸਪੈਸ਼ਲ ਪੈਕੇਜ ਦੇਗੇ ਪੰਜਾਬ ਦੀ ਬਾਫੜੋ ਵਾਹਿਗੁਰੂ ਦੀ ਖਾਲਸਾ ਵਾਹਿਗੁਰੂ ਦੀ